ਇਸ ਚੈਨਲ ਦੇ ਵਿੱਚ ਦੋਸਤੋ ਆਪ ਜੀ ਦਾ ਸਵਾਗਤ ਹੈ ਜੀ। APNA FUTURO INTERNATIONAL ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦਾ ਹੈ ਜੀ। ਵੀਡੀਓ ਦੇਖਣ ਲਈ ਦੋਸਤੋ ਇੱਕ ਵਾਰ ਫਿਰ ਧੰਨਵਾਦ। ਤੋ ਅੱਜ ਦੋਸਤੋ ਗੱਲ ਕਰਨੀ ਹੈ ਜੀ, ਅਗਰ ਕੋਈ ਬੰਦਾ ਜਹਾਜ਼ ਦੇ ਵਿੱਚ ਬੈਠਦਾ ਹੈ ਤਾਂ ਬੰਦੇ ਦੇ ਮਨ ਦੇ ਵਿੱਚ ਕਈ ਵਾਰ ਸਵਾਲ ਉੱਠਦਾ ਹੈ ਕਿ ਇੱਕ ਜਹਾਜ਼ ਦੇ ਅੰਦਰ ਤਕਰੀਬਨ ਦੋ ਸੌ ਦੇ ਕਰੀਬ ਬੰਦਾ ਬੈਠਦਾ ਹੈ, ਤੇ ਜਦੋਂ ਉਹ ਜਹਾਜ਼ ਦੇ ਅੰਦਰ ਬੈਠਦਾ ਹੈ ਤਾਂ ਫਿਰ ਆਕਸੀਜਨ ਵਗੈਰਾ ਕਿੱਥੋਂ ਮਿਲਦੀ ਹੈ ਜਹਾਜ਼ ਵਾਲਿਆਂ ਨੂੰ? ਜੋ ਤੁਸੀਂ ਉਸ ਦੇ ਅੰਦਰ ਬੈਠ ਜਾਂਦੇ ਹੋ ਤਾਂ ਆਕਸੀਜਨ ਕਿੱਥੋਂ ਆਉਂਦੀ ਹੈ ਦੋਸਤੋ? ਇਹ ਇੱਕ ਬਹੁਤ ਹੀ ਵਧੀਆ ਸਵਾਲ ਹੈ ਜੀ, ਤੇ ਕਿਸੇ ਨੇ ਦੋਸਤੋ ਪੁੱਛਿਆ ਸੀ ਮੇਰੇ ਕੋਲੋਂ, ਤੇ ਇਸ ਕਰਕੇ ਅੱਜ ਸੋਚਿਆ ਕਿ ਇਸ ਦਾ ਜਵਾਬ ਆਪਾਂ ਜ਼ਰੂਰ ਦਈਏ। ਇਸ ਤਰ੍ਹਾਂ ਹੁੰਦਾ ਹੈ ਦੋਸਤੋ, ਇੱਕ ਜਹਾਜ਼ ਜੋ ਨਾਰਮਲੀ ਆਪਾਂ ਜੇ ਗੱਲ ਕਰੀਏ ਕੋਈ ਦੋ ਸੌ ਦੇ ਕਰੀਬ ਬੰਦਾ ਇਸ ਦੇ ਵਿੱਚ ਬੈਠਦਾ ਹੈ, ਤੇ ਜਦੋਂ ਦੋ ਸੌ ਬੰਦਾ ਇਸ ਦੇ ਵਿੱਚ ਮੰਨ ਲਓ ਬੈਠ ਜਾਂਦਾ, ਵੱਡੇ ਵੀ ਜਹਾਜ਼ ਹਨ ਜਿਹੜੇ ਚਾਰ ਸੌ ਬੰਦਾ ਵੀ ਬੈਠਦਾ ਹੈ, ਤੇ ਛੋਟੇ ਵੀ ਹੁੰਦੇ ਹਨ ਜਿਹੜੇ ਕਿ ਸੌ ਕੁ ਆਦਮੀ ਬੈਠ ਸਕਦੇ ਹਨ ਪੈਸੇਂਜਰ। ਇਸ ਤਰ੍ਹਾਂ ਡਿਪੈਂਡ ਕਰਦਾ। ਆਪਾਂ ਗੱਲ ਕਰ ਰਹੇ ਹਾਂ ਜੀ ਇੱਕ ਮੀਡੀਅਮ ਜਹਾਜ਼ ਜਿਸ ਦੇ ਵਿੱਚ ਦੋ ਸੌ ਪੈਸੇਂਜਰ ਬੈਠੇ ਹੋਏ ਹਨ। ਹੁਣ ਦੋਸਤੋ ਜਦੋਂ ਕੋਈ ਬੰਦਾ ਕਿਤੇ ਵੀ ਜਾ ਕੇ ਬੈਠਦਾ ਹੈ ਤੇ ਜਾਂ ਖੜ੍ਹਾ ਹੈ ਜਾਂ ਕੁਛ ਵੀ ਕਰ ਰਿਹਾ ਹੈ, ਪਰ ਉਹ ਆਕਸੀਜਨ ਦੋਸਤੋ ਲਗਾਤਾਰ ਉਹਦਾ ਸਰੀਰ ਜਿਹੜਾ ਯੂਜ਼ ਕਰ ਰਿਹਾ ਹੈ, ਤੇ ਕਾਰਬਨ ਡਾਈਆਕਸਾਈਡ ਆਪਾਂ ਲਗਾਤਾਰ ਆਪਣੇ ਸਰੀਰ ਦੇ ਵਿੱਚੋਂ ਛੱਡ ਰਹੇ ਹਾਂ। ਹੁਣ ਤੁਸੀਂ ਇਸ ਮੰਨ ਕੇ ਚੱਲੋ ਕਿ ਇੱਕ ਜਹਾਜ਼, ਤਾਕੀਆਂ ਬੰਦ ਹਨ ਉਸਦੀਆਂ, ਇੱਕ ਛੋਟਾ ਜਿਹਾ ਜਹਾਜ਼ ਹੈ ਦੋਸਤੋ, ਉਸਦੇ ਅੰਦਰ ਦੋ ਸੌ ਬੰਦਾ ਬੈਠਾ ਹੈ, ਉਹ ਲਗਾਤਾਰ ਆਕਸੀਜਨ ਲੈ ਰਿਹਾ ਹੈ ਤੇ ਕਾਰਬਨ ਡਾਈਆਕਸਾਈਡ ਛੱਡ ਰਿਹਾ ਹੈ। ਤੇ ਆਪਾਂ ਜਦੋਂ ਫਲਾਈਟ ਦੇ ਵਿੱਚ ਬੈਠਦੇ ਹਾਂ ਤਾਂ ਪਤਾ ਹੈ ਕਿ ਆਪਾਂ ਨੂੰ ਸੱਤ ਅੱਠ ਘੰਟੇ ਦੀ ਫਲਾਈਟ, ਦਸ ਘੰਟੇ ਦੀ ਫਲਾਈਟ ਲਗਾਤਾਰ ਹੁੰਦੀ ਹੈ, ਤੇ ਫਿਰ ਦੋਸਤੋ ਆਕਸੀਜਨ ਕਿੱਥੋਂ ਆਉਂਦੀ ਹੋਏਗੀ? ਇਹੀ ਸਵਾਲ ਬੰਦਿਆਂ ਦੇ ਕਈ ਵਾਰੀ ਮਨ ਦੇ ਵਿੱਚ ਆਉਂਦਾ ਹੈ ਕਿ ਆਕਸੀਜਨ ਕਿੱਥੋਂ ਆਉਂਦੀ ਹੋਏਗੀ, ਆਕਸੀਜਨ ਤੋਂ ਬਿਨਾਂ ਬੰਦਾ ਜਿਉਂਦਾ ਨਹੀਂ ਰਹਿ ਸਕਦਾ। ਤੇ ਜਿਸ ਉਚਾਈ ਦੇ ਉੱਤੇ ਜਹਾਜ਼ ਉੱਡਦਾ ਹੈ, ਜੇ ਆਪਾਂ ਗੱਲ ਕਰੀਏ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਹਾਈਟ ਹੁੰਦੀ ਹੈ ਜ਼ਮੀਨ ਤੋਂ, ਨੋਰਮਲ ਹਾਈਟ ਕੋਈ ਬਾਰਾਂ ਕਿਲੋਮੀਟਰ ਦੀ ਹਾਈਟ ਹੈ ਜੀ, ਕੋਈ ਤੇਰਾਂ ਕਿਲੋਮੀਟਰ, ਠੀਕ ਹੈ ਦੋਸਤੋ। ਤੇ ਉਸ ਉਚਾਈ ਦੇ ਉੱਪਰ ਜਾ ਕੇ ਤਾਂ ਜਿਹੜੀ ਆਕਸੀਜਨ ਹੁੰਦੀ ਹੈ ਹਵਾ ਦੇ ਵਿੱਚ ਵੈਸੇ ਹੀ ਘੱਟ ਜਾਂਦੀ ਹੈ, ਤੀਸਰਾ ਹਿੱਸਾ ਰਹਿ ਜਾਂਦੀ ਹੈ ਜੀ ਆਕਸੀਜਨ। ਅਗਰ ਜ਼ਮੀਨ 'ਤੇ ਆਪਾਂ ਨੂੰ ਸੌ ਪਰਸੈਂਟ ਆਕਸੀਜਨ ਮਿਲਦੀ ਹੈ ਮੰਨ ਲਓ, ਤਾਂ ਬਾਰਾਂ ਤੇਰਾਂ ਕਿਲੋਮੀਟਰ ਉੱਪਰ ਜਾ ਕੇ ਆਪਾਂ ਨੂੰ ਤੀਹ ਪਰਸੈਂਟ ਦੇ ਕਰੀਬ ਹੀ ਆਕਸੀਜਨ ਮਿਲੇਗੀ। ਹੁਣ ਸਵਾਲ ਇਹੀ ਉੱਠਦਾ ਹੈ ਕਿ ਆਕਸੀਜਨ ਜਹਾਜ਼ ਦੇ ਵਿੱਚ ਦੋਸਤੋ ਕਿਸ ਤਰ੍ਹਾਂ ਆਉਂਦੀ ਹੈ, ਕਿਉਂਕਿ ਜਹਾਜ਼ ਦੀਆਂ ਤਾਕੀਆਂ ਵੀ ਬੰਦ ਹਨ, ਕੋਈ ਤਾਕੀ ਨਹੀਂ ਖੋਲ੍ਹ ਸਕਦੇ ਆਪਾਂ ਜਿਹਦੇ ਨਾਲ ਕਿ ਆਕਸੀਜਨ ਵਗੈਰਾ ਅੰਦਰ ਆਵੇ, ਤੇ ਫਿਰ ਆਕਸੀਜਨ ਕਿੱਥੋਂ ਆਉਂਦੀ ਹੈ ਜੀ? ਬਸ ਇਸੇ ਚੀਜ਼ ਦਾ ਦੋਸਤੋ ਸਵਾਲ ਕੱਢਣ ਦੀ ਆਪਾਂ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਹੁੰਦਾ ਹੈ ਦੋਸਤੋ, ਜਦੋਂ ਕਿ ਜਹਾਜ਼ ਦੇ ਵਿੱਚ ਸਵਾਰੀਆਂ ਬੈਠ ਜਾਂਦੀਆਂ ਹਨ ਸਾਰੀਆਂ, ਜਹਾਜ਼ ਦੇ ਤਾਕੀਆਂ ਬੰਦ ਕਰ ਦਿੱਤੀਆਂ ਜਾਂਦੀਆਂ, ਦਰਵਾਜ਼ੇ ਉਸਦੇ ਸਾਰਾ ਕੁਝ ਬਿਲਕੁਲ ਦੋਸਤੋ ਬੰਦ ਹੁੰਦਾ ਹੈ, ਕੋਈ ਵੀ ਬਾਹਰੋਂ ਹਵਾ ਨਹੀਂ ਉਸਦੇ ਅੰਦਰ ਆ ਸਕਦੀ। ਪਰੰਤੂ ਜਦੋਂ ਉਸਦੇ ਇੰਜਣ ਚਾਲੂ ਹੋ ਜਾਂਦੇ ਹਨ, ਇੰਜਣ ਹੁੰਦੇ ਹਨ ਜਿਹੜੇ ਉਸਦੇ ਵਿੰਗਸ ਵਗੈਰਾ ਲੱਗੇ ਹੁੰਦੇ ਹਨ ਆਸੇ ਪਾਸੇ, ਜਿਹਨੂੰ ਆਪਾਂ ਪਰ ਕਹਿੰਦੇ ਹਾਂ ਜਹਾਜ਼ਾਂ ਦੇ, ਉਹਨਾਂ ਦੇ ਨਾਲ ਦੋਸਤੋ ਜਿਹੜੇ ਦੋ ਗੋਲ ਗੋਲ ਰੰਗ ਹੁੰਦੇ ਹਨ ਉਹੀ ਇੰਜਣ ਹਨ ਜਿਹੜੇ ਘੁੰਮਦੇ ਹਨ ਪੱਖੇ ਜਿਹਨਾਂ ਦੇ ਵਿੱਚ। ਉਹ ਜਦੋਂ ਹਵਾ ਨੂੰ ਕੰਪਰੈਸ ਕਰਦੇ ਹਨ, ਬਾਹਰੋਂ ਖਿੱਚਦੇ ਹਨ ਹਵਾ, ਤੇ ਉਹ ਹਵਾ ਨੂੰ ਦੋਸਤੋ ਅੰਦਰ ਆਪਣੇ ਖਿੱਚਦੇ ਹਨ ਤੇ ਗਰਮ ਹਵਾ ਬਾਹਰ ਛੱਡਦੇ ਹਨ। ਟੈਂਪਰੇਚਰ ਬਹੁਤ ਜ਼ਿਆਦਾ ਹਵਾ ਦਾ ਵੱਧਦਾ ਹੈ। ਉਸੇ ਕੰਪਰੈਸ ਕੀਤੀ ਹੋਈ ਹਵਾ ਦੇ ਵਿੱਚੋਂ ਇੱਕ ਟਿਊਬ ਹੁੰਦੀ ਹੈ ਜੀ, ਉਹ ਟਿਊਬ ਥੋੜ੍ਹੀ ਜਿਹੀ ਹਵਾ ਨੂੰ ਕੈਬਨ ਦੇ ਅੰਦਰ ਭੇਜਦੀ ਹੈ ਜਿੱਥੇ ਯਾਤਰੀ ਬੈਠੇ ਹੋਏ ਹਨ। ਉਸ ਕੈਬਨ ਦੇ ਵਿੱਚ ਇੰਜਣ ਦੇ ਰਾਹੀਂ ਹਵਾ ਆਉਂਦੀ ਹੈ, ਦੋਨਾਂ ਇੰਜਣਾਂ ਦੇ ਵਿੱਚੋਂ ਦੀ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ। ਉਹਨਾਂ ਨੇ ਸੈਟਿੰਗ ਕੀਤੀ ਹੁੰਦੀ ਹੈ ਕਿ ਕਿੰਨੀ ਕੁ ਹਵਾ ਚਾਹੀਦੀ ਹੈ ਅਤੇ ਕਿੰਨਾ ਕੁ ਟੈਂਪਰੇਚਰ ਉਸਦਾ ਰੱਖਣਾ ਹੈ। ਇਸ ਤਰ੍ਹਾਂ ਲਗਾਤਾਰ ਜਿਹੜੀ ਬਾਹਰਲੀ ਹਵਾ ਹੁੰਦੀ ਹੈ ਉਹ ਇੰਜਣ ਦੇ ਵਿੱਚ ਦੀ ਹੋ ਕੇ ਜਹਾਜ਼ ਦੇ ਅੰਦਰ ਐਂਟਰ ਕਰਦੀ ਹੈ। ਅਤੇ ਬਾਕੀ ਇੱਕ ਛਿੜਕਾਅ ਵੀ ਦੋਸਤੋ ਕਰਦੇ ਹਨ ਉਹ ਜਿਹੜੇ ਏਅਰ ਆਪਣੇ ਹੋਸਟੈਸ ਵਗੈਰਾ ਹੁੰਦੀਆਂ ਹਨ ਅੰਦਰ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਦਾ ਛਿੜਕਾਅ ਕਰਨਾ ਹੈ। ਬਾਕੀ ਅਗਰ ਆਕਸੀਜਨ ਦੀ ਮਾਤਰਾ ਜ਼ਿਆਦਾ ਘੱਟ ਜਾਵੇ ਤਾਂ ਫਿਰ ਉਹਨਾਂ ਨੇ ਮਾਸਕ ਵਗੈਰਾ ਵੀ ਰੱਖੇ ਹੋਏ ਹੁੰਦੇ ਹਨ, ਉਹਦੇ ਥਰੂ ਵੀ ਉਹ ਕਰ ਸਕਦੇ ਹਨ ਇਸ ਦੀ ਸਪਲਾਈ। ਅਤੇ ਬਾਕੀ ਸਪਰੇਅ ਸਿਲੰਡਰ ਵਗੈਰਾ ਵੀ ਰੱਖੇ ਹੋਏ ਹੁੰਦੇ ਹਨ ਅੰਦਰ। ਅਤੇ ਬਾਕੀ ਇੱਕ ਹੋਰ ਚੀਜ਼ ਹੁੰਦੀ ਹੈ ਜੀ ਜਹਾਜ਼ ਦੇ ਵਿੱਚ ਦੋਸਤੋ, ਜਿਸ ਟਾਈਮ ਤਾਂ ਇੰਜਣ ਚੱਲਦਾ ਹੈ, ਅਗਰ ਉਸਦਾ ਇੰਜਣ ਸਟਾਰਟ ਹੈ ਤਾਂ ਤੁਹਾਨੂੰ ਆਕਸੀਜਨ ਮਿਲਦੀ ਹੈ। ਅਗਰ ਮੰਨ ਲਓ ਇੰਜਣ ਬੰਦ ਹੋ ਗਿਆ ਜਹਾਜ਼ ਦਾ ਕਿਸੇ ਕਾਰਨ ਕਰਕੇ, ਇੰਜਣ ਅਗਰ ਬਲੋਕ ਹੋ ਜਾਂਦਾ, ਬੰਦ ਹੋ ਜਾਂਦਾ, ਤਾਂ ਜਿਹੜੀ ਆਕਸੀਜਨ ਦੀ ਸਪਲਾਈ ਹੈ ਫਿਰ ਉਹ ਵੀ ਬੰਦ ਹੋ ਜਾਣੀ ਹੈ, ਕਿਉਂਕਿ ਬਾਹਰਲੀ ਹਵਾ ਅੰਦਰ ਨਹੀਂ ਆਏਗੀ। ਅਤੇ ਉਸਦੇ ਵਾਸਤੇ ਉਹਨਾਂ ਨੇ ਕੀ ਕੀਤਾ ਹੈ, ਕਿਉਂਕਿ ਸਾਇੰਟਿਸਟਾਂ ਦਾ ਦਿਮਾਗ ਬਹੁਤ ਅੱਗੇ ਚੱਲਦਾ ਹੈ ਜੀ ਆਮ ਬੰਦੇ ਦੀ ਸੋਚ ਤੋਂ, ਉਹਨਾਂ ਨੇ ਉਸ ਚੀਜ਼ ਨੂੰ ਹੱਲ ਕਰਨ ਦੇ ਵਾਸਤੇ ਜਹਾਜ਼ ਦੇ ਵਿੱਚ ਇੱਕ ਹੋਰ ਇੰਜਣ ਲਾਇਆ ਹੈ ਜੀ, ਛੋਟਾ ਇੰਜਣ, ਤੀਸਰਾ ਇੰਜਣ। ਉਹ ਕਿੱਥੇ ਹੁੰਦਾ ਹੈ? ਜਦੋਂ ਤੁਸੀਂ ਦੋਸਤੋ ਦੇਖਦੇ ਹੋ ਜਹਾਜ਼, ਉਸ ਦੀ ਜਿਹੜੀ ਪੂਛ ਹੁੰਦੀ ਹੈ ਜੀ, ਜਿਹੜੀ ਪੂਛ ਜਿਹਨੂੰ ਆਪਾਂ ਟੇਲ ਕਹਿੰਦੇ ਹਾਂ, ਤੁਸੀਂ ਉਹਦੇ ਵਿੱਚ ਦੇਖਣਾ ਇੱਕ ਪਿੱਛੇ ਜਿਹੇ ਕਰਕੇ ਇੱਕ ਛੋਟਾ ਜਿਹਾ ਸੁਰਾਖ ਬਣਿਆ ਹੁੰਦਾ ਹੈ। ਜਦੋਂ ਜਹਾਜ਼ ਚੱਲਦਾ ਤਾਂ ਕਈ ਵਾਰ ਉੱਥੋਂ ਵੀ ਦੋਸਤੋ ਧੂੰਆਂ ਨਿਕਲਦਾ ਹੈ ਬਿਲਕੁਲ ਪਿਛਲੇ ਪਾਸੇ ਜਹਾਜ਼ ਦੇ। ਬਸ ਉਹੀ ਤੀਸਰਾ ਇੰਜਣ ਹੁੰਦਾ ਹੈ ਜੀ, ਛੋਟਾ ਇੰਜਣ ਹੁੰਦਾ ਹੈ ਉਹ। ਜਦੋਂ ਜਹਾਜ਼ ਦੋਸਤੋ ਬੰਦ ਹੁੰਦਾ ਹੈ ਤਾਂ ਉਸ ਟਾਈਮ ਉਹੀ ਇੰਜਣ ਚਾਲੂ ਕਰ ਦਿੱਤਾ ਜਾਂਦਾ ਹੈ ਤਾਂ ਕਿ ਜਿਹੜੀਆਂ ਲਾਈਟਾਂ ਵਗੈਰਾ ਦੀ ਸਪਲਾਈ ਵੀ ਉਹ ਕਰ ਸਕੇ, ਅੰਦਰ ਥੋੜ੍ਹੀ ਬਹੁਤ ਐਨਰਜੀ ਪੈਦਾ ਕਰ ਸਕੇ। ਅਤੇ ਫਿਰ ਉਸ ਇੰਜਣ ਦੇ ਉੱਤੇ ਹੀ ਇਹ ਭਾਰ ਹੁੰਦਾ ਹੈ ਸਾਰਾ ਵੀ ਅੰਦਰ ਆਕਸੀਜਨ ਦੀ ਸਪਲਾਈ ਉਸ ਦੇ ਉੱਤੇ ਡਿਪੈਂਡ ਹੁੰਦੀ ਹੈ। ਫਿਰ ਜਦੋਂ ਵੱਡੇ ਇੰਜਣ ਚਾਲੂ ਕਰ ਦਿੱਤੇ ਜਾਂਦੇ ਹਨ ਤਾਂ ਫਿਰ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਬਾਅਦ ਵਿੱਚ। ਇਸ ਤਰ੍ਹਾਂ ਦੋਸਤੋ ਇਹ ਤਾਂ ਸੀ ਥੋੜ੍ਹਾ ਜਿਹਾ ਸਿਸਟਮ ਆਕਸੀਜਨ ਦੀ ਸਪਲਾਈ ਦੇ ਬਾਰੇ। ਇਸ ਤਰ੍ਹਾਂ ਆਕਸੀਜਨ ਦੀ ਸਪਲਾਈ ਜਹਾਜ਼ ਦੇ ਵਿੱਚ ਕੀਤੀ ਜਾਂਦੀ ਹੈ। ਬਾਕੀ ਇਸ ਵੀਡੀਓ ਨੂੰ ਦੋਸਤੋ ਲਾਈਕ ਜ਼ਰੂਰ ਕਰ ਦੇਣਾ, ਸ਼ੇਅਰ ਕਰ ਦੇਣਾ ਜੀ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਮਿਲਾਂਗੇ ਜੀ, ਤਦ ਤੱਕ ਲਈ ਸਾਰਿਆਂ ਨੂੰ ਗੁੱਡ ਬਾਏ ਦੋਸਤੋ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।